ਬਿਆਨ ਦੇਣੇ ਬੜੇ ਸੁਖਾਲੇ ਨੇ ਅੱਜ ਫਿਰ ਕਾਂਗਰਸ ਦੇ ਲੀਡਰ ਰਾਉਂਦਰ ਗਾਂਧੀ ਦਾ ਵਿਦੇਸ਼ੀ ਦੌਰੇ ਤੇ ਗਏ ਹੋਏ ਨੇ ਇੱਕ ਬਿਆਨ ਆਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਾਰਤ ਵਿੱਚ ਸਿੱਖਾਂ ਨੂੰ ਦਸਤਾਰ ਬੰਨਣੀ ਗੁਰਦੁਆਰਾ ਸਾਹਿਬ ਜਾਣਾ ਤੇ ਕੜਾ ਪਾਉਣਾ ਔਖਾ ਹੋ ਜਾਵੇਗਾ ਹਾਲਾਂਕਿ ਮੌਜੂਦਾ ਸਰਕਾਰ ਤੇ ਮੈਂ ਵੀ ਬੋਲ ਕੇ ਹਟੇ ਹਾਂ ਕਿ ਸਿੱਖ ਸੰਸਥਾਵਾਂ ਦੇ ਵਿੱਚ ਸਿੱਧੀ ਦਖਲਅਦਾਜ਼ੀ ਜਿਹੜੀ ਆ ਹੁਣ ਦੀਆਂ ਮੌਜੂਦਾ ਸਰਕਾਰ ਕੇਂਦਰ ਸਰਕਾਰ ਭਾਜਪਾ ਦੀ ਤੁਲੀ ਹੋਈ ਆ ਪਰੇ ਦੀ ਸ਼ੁਰੂਆਤ ਤਾਂ ਤੁਸੀਂ ਕਰਕੇ ਗਏ ਹਰਿਆਣਾ ਗੁਰੂ ਦਰਾਂ ਪਰੰਤ ਕਮੇਟੀ ਤੋੜੀ ਉਹਦੇ ਜਿਹੜੇ ਮਤੇ ਨੇ ਵਿਧਾਨ ਸਭਾ ਦੇ ਵਿੱਚੋਂ ਤੁਹਾਡੇ ਕਾਂਗਰਸ ਦੇ ਮੁੱਖ ਮੰਤਰੀ ਪਾ ਕੇ ਗਏ ਉਸ ਤੋਂ ਵੀ ਅੱਗੇ ਕੀ ਤੁਸੀਂ ਜੋ ਤੁਹਾਡੀ ਦਾਦੀ ਨੇ ਇੰਦਰਾ ਗਾਂਧੀ ਨੇ ਸਿੱਖਾਂ ਦੇ ਨਾਲ ਕੀਤਾ ਗੁਰੂ ਧਾਮਾਂ ਨਾਲ ਕੀਤਾ ਜੋ ਦਿੱਲੀ ਵਿੱਚ ਹੋਇਆ ਜੋ ਬੈਂਤ ਸਿੰਘ ਨੇ ਕੀਤਾ ਜੋ ਸੱਜਣ ਕੁਮਾਰ ਟੈਟਲਰ ਨੇ ਕੀਤਾ ਤੁਹਾਡੇ ਮੁੱਖ ਮੰਤਰੀ ਦੇ ਆ ਪਿੱਛੇ ਜੇ ਚਿਹਰੇ ਨੇ ਮੈਂ ਤਾਂ ਪ੍ਰੇ ਦੇ ਕਮਲ ਲਾਥ ਨੇ ਕੀਤਾ ਕਿ ਤੁਸੀਂ ਉਹਨਾਂ ਨੂੰ ਸਾਰਾਂ ਨੂੰ ਕਹੋਗੇ ਕਿ ਇਹ ਗਲਤ ਸਾਰੇ ਬੰਦੇ ਗਲਤ ਨੇ ਬਿਆਨ ਦੇਣ ਨਾਲ ਕੁਝ ਨਹੀਂ ਹੋਣਾ ਕਿਉਂਕਿ ਕਾਂਗਰਸ ਨੇ ਦੇਸ਼ ਯਾਦ ਹੋਣ ਤੋਂ ਬਾਅਦ ਸਭ ਤੋਂ ਵੱਧ ਕਹਾਣ ਤੁਸੀਂ ਕੀਤਾ ਹਾਲਾਂਕਿ ਹੁੰਦੀਆਂ ਸਰਕਾਰਾਂ ਵੀ ਉਸ ਰਸਤੇ ਨੂੰ ਤੁਰੀਆਂ ਹੋਈਆਂ ਨੇ ਪਰ ਸਿੱਖਾਂ ਨੂੰ ਆਪਣੀ ਹੋਣ ਦੀ ਤੇ ਦਸਤਾਰ ਦੀ ਲੜਾਈ ਲੜਨੀ ਆਉਂਦੀ ਆ ਇਹ ਜਕਰੀਆ ਖਾਨ ਤੋਂ ਆਏ ਤੇ ਹੁਣ ਤੱਕ ਜਾਰੀ ਨੇ ਪਰ ਸਾਨੂੰ ਕੋਈ ਰੋਕ ਨਹੀਂ ਸਕਦਾ ਸਾਨੂੰ ਕੋਈ ਦਬ ਨਹੀਂ ਸਕਦਾ ਸਾਨੂੰ ਕੋਈ ਦਬਾ ਨਹੀਂ ਸਕਦਾ ਚੜ੍ਹਦੀ ਕਲਾ ਚ ਰਹਾਂਗੇ ਗੁਰੂ ਸਾਹਿਬ ਦਾ ਥਾਪੜਾ ਕਿਰਪਾ ਉਹਦੀ ਓਟ ਦੇ ਨਾਲ ਚੱਲਦੇ ਆ ਪਰ ਤੁਸੀਂ ਸਿਰਫ ਇੱਕ ਬਿਆਨ ਦੇ ਕੇ ਮਤਲਬ ਹੁਣ ਸਮੇਂ ਦੀ ਨਜਾਕਤ ਨਾਲ ਚੱਲ ਰਹੇ ਹਾਂ ਪਰ ਜੋ ਕੁਝ ਤੁਹਾਡਾ ਕਾਂਗਰਸ ਨੇ ਕੀਤਾ ਕੀ ਤੁਸੀਂ ਉਸ ਬਾਰੇ ਉਜਾਗਰ ਕਰੋਗੇ ਕਹੋਗੇ ਖੁੱਲੇ ਦਿਲ ਨਾਲ ਕਿ ਹਾਂ ਨਾਮ ਲੈ ਕੇ ਕਿ ਇਹ ਸਾਰਾ ਮੇਰੀ ਦਾਦੀ ਤੋਂ ਲੈ ਕੇ ਕੀ ਸਾਰੇ ਕਮਨ ਲਾਤ ਜਦੀਸ਼ ਟੈਟਲਰ ਸੱਜਣ ਕੁਮਾਰ ਬੈਂਤ ਸਿੰਘ ਸਾਰੇ ਦੇ ਨਾਮ ਲੈ ਕੇ ਕਹੋਂਗੇ ਕਿ ਸਾਰਿਆਂ ਨੇ ਗਲਤ ਕੀਤਾ ਤਾਂ ਫਿਰ ਪਤਾ ਲੱਗ ਸਕਦਾ ਹੈ ਕਿ ਸਿਰਫ ਤੁਹਾਡੀ ਬਿਆਨਬਾਜ਼ੀ ਆ ਜਾਂ ਬਾਕੀ ਹਮਦਰਦੀ ਆ ਜਾਂ ਬਾਕੀ ਤੁਸੀਂ ਬਦਲ ਰਹੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਿਆਨ ਦੇਣੇ بڑے ਸੁਖਾਲੇ ਨੇ ਅੱਜ ਫਿਰ ਕਾਂਗਰਸ ਦੇ ਲੀਡਰ ਰਾਊ ਰਾਮ ਗਾਂਧੀ ਦਾ ਵਿਦੇਸ਼ੀ ਦੌਰੇ ਤੇ ਗਏ ਹੋਏ ਨੇ ਇੱਕ ਬਿਆਨ ਆਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਾਰਤ ਵਿੱਚ ਸਿੱਖਾਂ ਨੂੰ ਦਸਤਾਰ ਬੰਨਣੀ ਗੁਰਦੁਆਰਾ ਸਾਹਿਬ ਜਾਣਾ ਤੇ ਕੜਾ ਪਾਉਣਾ ਔਖਾ ਹੋ ਜਾਵੇਗਾ। ਹਾਲਾਂਕਿ ਮੌਜੂਦਾ ਸਰਕਾਰ ਤੇ ਮੈਂ ਵੀ ਬੋਲ ਕੇ ਹਟਿਆ ਕਿ ਸਿੱਖ ਸੰਸਥਾਵਾਂ ਦੇ ਵਿੱਚ ਸਿੱਧੀ ਦਖਲਅੰਦਾਜ਼ੀ ਜਿਹੜੀ ਆ ਹੁਣ ਦੀ ਮੌਜੂਦਾ ਸਰਕਾਰ ਕੇਂਦਰ ਸਰਕਾਰ ਬੀਜੇਪੀ ਦੀ ਤੁਲੀ ਹੋਈ ਆ। ਪਰ ਇਹਦੀ ਸ਼ੁਰੂਆਤ ਤਾਂ ਤੁਸੀਂ ਕਰਕੇ ਗਏ। ਹਰਿਆਣਾ ਗੁਰਦੁਆਰਾ ਪ੍ਰੰਤ ਕਮੇਟੀ ਤੋੜੀ ਉਹਦੇ ਜਿਹੜੇ ਮਤੇ ਨੇ ਵਿਧਾਨ ਸਭਾ ਦੇ ਵਿੱਚ ਉਹ ਤੁਹਾਡੇ ਕਾਂਗਰਸ ਦੇ ਮੁੱਖ ਮੰਤਰੀ ਪਾ ਕੇ ਗਏ ਉਸ ਤੋਂ ਵੀ ਅੱਗੇ। ਕੀ ਤੁਸੀਂ ਜੋ ਤੁਹਾਡੀ ਦਾਦੀ ਨੇ ਇੰਦਰਾ ਗਾਂਧੀ ਨੇ ਸਿੱਖਾਂ ਦੇ ਨਾਲ ਕੀਤਾ ਗੁਰੂ ਧਾਮਾਂ ਨਾਲ ਕੀਤਾ ਜੋ ਦਿੱਲੀ ਵਿੱਚ ਹੋਇਆ ਜੋ ਬੈਂਤ ਸਿੰਘ ਨੇ ਕੀਤਾ ਜੋ ਸੱਜਣ ਕੁਮਾਰ ਟੈਟਲਰ ਨੇ ਕੀਤਾ ਤੁਹਾਡੇ ਮੁੱਖ ਮੰਤਰੀ ਦੇ ਆ ਪਿੱਛੇ ਜੇ ਚਿਹਰੇ ਨੇ ਮੈਂ ਤਾਂ ਪ੍ਰੇਮ ਦੇ ਕਮਲਨਾਥ ਨੇ ਕੀਤਾ ਕਿ ਤੁਸੀਂ ਉਹਨਾਂ ਨੂੰ ਸਾਰਾਂ ਨੂੰ ਕਹੋਗੇ ਕਿ ਇਹ ਗਲਤ ਸਾਰੇ ਬੰਦੇ ਗਲਤ ਨੇ ਬਿਆਨ ਦੇਣ ਨਾਲ ਕੁਝ ਨਹੀਂ ਹੋਣਾ ਕਿਉਂਕਿ ਕਾਂਗਰਸ ਨੇ ਦੇਸ਼ ਜਾਦ ਹੋਣ ਤੋਂ ਬਾਅਦ ਸਭ ਤੋਂ ਵੱਧ ਕਾਹਨ ਤੁਸੀਂ ਕੀਤਾ ਹਾਲਾਂਕਿ ਹੁੰਦੀਆਂ ਸਰਕਾਰਾਂ ਵੀ ਉਸ ਰਸਤੇ ਨੂੰ ਤੁਰੀਆਂ ਹੋਈਆਂ ਨੇ ਪਰ ਸਿੱਖਾਂ ਨੂੰ ਆਪਣੀ ਹੋਂਦ ਦੀ ਤੇ ਦਸਤਾਰ ਦੀ ਲੜਾਈ ਲੜਨੀ ਆਉਂਦੀ ਆ ਇਹ ਜਕਰੀਆ ਖਾਨ ਤੋਂ ਆਏ ਤੇ ਹੁਣ ਤੱਕ ਜਾਰੀ ਨੇ ਪਰ ਸਾਨੂੰ ਕੋਈ ਰੋਕ ਨਹੀਂ ਸਕਦਾ ਸਾਨੂੰ ਕੋਈ ਦਬ ਨਹੀਂ ਸਕਦਾ ਸਾਨੂੰ ਕੋਈ ਦਬਾ ਨਹੀਂ ਸਕਦਾ ਚੜ੍ਹਦੀ ਕਲਾ 'ਚ ਰਹਾਂਗੇ ਗੁਰੂ ਸਾਹਿਬ ਦਾ ਥਾਪੜਾ ਕਿਰਪਾ ਉਹਦੀ ਓਟ ਦੇ ਨਾਲ ਚੱਲਦੇ ਆਂ ਪਰ ਤੁਸੀਂ ਸਿਰਫ ਇੱਕ ਬਿਆਨ ਦੇ ਕੇ ਮਤਲਬ ਹੁਣ ਸਮੇਂ ਦੇ ਨਾਜ਼ਾਕਤ ਨਾਲ ਚੱਲ ਰਹੇ ਹੋ ਪਰ ਜੋ ਕੁਝ ਤੁਹਾਡਾ ਕਾਂਗਰਸ ਨੇ ਕੀਤਾ ਕਿ ਤੁਸੀਂ ਉਸ ਬਾਰੇ ਉਜਾਗਰ ਕਰੋਗੇ ਕਹੋਗੇ ਖੁੱਲੇ ਦਿਲ ਨਾਲ ਕਿ ਹਾਂ ਨਾਮ ਲੈ ਕੇ ਕਿ ਇਹ ਸਾਰਾ ਮੇਰੀ ਦਾਦੀ ਤੋਂ ਲੈ ਕੇ ਕਿ ਸਾਰੇ ਕਮਲ ਲਾਤ ਜਦੀਸ਼ ਟੈਟਲਰ ਸੱਜਣ ਕੁਮਾਰ ਬੈਂਤ ਸਿੰਘ ਸਾਰਿਆਂ ਦੇ ਨਾਮ ਲੈ ਕੇ ਕਹੋਗੇ ਕਿ ਇਹ ਸਾਰਿਆਂ ਨੇ ਗਲਤ ਕੀਤਾ ਤਾਂ ਫਿਰ ਪਤਾ ਲੱਗ ਸਕਦਾ ਹੈ ਕਿ ਸਿਰਫ ਤੁਹਾਡੀ ਬਿਆਨਬਾਜ਼ੀ ਆ ਜਾਂ ਬਾਕੀ ਹਮਦਰਦੀ ਆ ਜਾਂ ਬਾਕੀ ਤੁਸੀਂ ਬਦਲ ਰਹੇ ਹੋ वाहि जी का खालसा की देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम X और व्हाट्सएप चैनल पर।